ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਦੇਸ਼ ਦੁਨੀਆ ਦੀਆਂ ਸਿਆਸਤ ਦੇ ਨਾਲ ਜੁੜੀਆਂ ਹੋਈਆਂ। ਉਸ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ, S M Z ਦੇ ਨਾਲ ਜੁੜੇ ਹਰ ਇੱਕ ਉਸ ਦਰਸ਼ਕ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਅਤੇ ਅਰਦਾਸ ਕਰਦੇ ਹਾਂ ਕਿ ਤੁਹਾਡੇ ਪਰਿਵਾਰ ਦੇ ਵਿੱਚ ਇਹ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ। ਸਿਆਸਤ ਦੇ ਵਿੱਚ, ਇਸ ਭਖਦੇ ਸਿਆਸਤ ਦੇ ਪ੍ਰੋਗਰਾਮ ਦੇ ਵਿੱਚ ਅੱਗੇ ਵਧਦੇ ਹਾਂ, ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਪ੍ਰੋਗਰਾਮ ਭਖਦੀ ਸਿਆਸਤ ਵਿੱਚ ਬਹੁਤ-ਬਹੁਤ ਸਵਾਗਤ ਹੈ।
ਜੀ ਧੰਨਵਾਦ ਭੁਪਿੰਦਰ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ।
ਜੀ, ਮੇਰੇ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ।
ਜੀ ਭੁਪਿੰਦਰ ਜੀ, ਤੁਹਾਨੂੰ ਵੀ ਤੇ ਸਾਡੇ ਜਿੰਨੇ ਵੀ ਦਰਸ਼ਕ ਜਿਹੜੇ ਸਾਡਾ ਇਹ channel S M Z news regular ਦੇਖਦੇ ਨੇ, ਉਹਨਾਂ ਨੂੰ ਵੀ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅਸੀਂ ਤੇ ਉਸ ਮਾਲਕ ਤੋਂ, ਪਰਮ ਪਿਤਾ ਪਰਮੇਸ਼ਵਰ ਤੋਂ, ਪਰਮਾਤਮਾ ਤੋਂ ਇਹੀ ਦੁਆ ਮੰਗਦੇ ਹਾਂ ਕਿ ਸਾਡੇ ਜਿਹੜੇ ਦਰਸ਼ਕ ਨੇ ਉਹ ਤੰਦਰੁਸਤ ਰਹਿਣ, S M Z family ਜਿਹੜੀ ਹੈ ਉਹ ਦਿਨ ਦੁਨੀ ਰਾਤ ਤਰੱਕੀ ਕਰੇ ਤੇ ਜਿੰਨੇ ਵੀ ਦਰਸ਼ਕ ਨੇ ਉਹਨਾਂ ਤੇ ਵੀ ਪਰਮਾਤਮਾ ਦੀ ਪੂਰੀ ਕਿਰਪਾ ਹੋਵੇ, ਉਹਨਾਂ ਨੂੰ ਤਰੱਕੀਆਂ ਬਖਸ਼ੇ ਪਰਮਾਤਮਾ ਤੇ ਸਾਡੇ ਜਿਹੜੇ ਦੇਸ਼ ਹੈ ਭਾਰਤ ਹੈ, ਸਾਡਾ ਸੂਬਾ Punjab ਹੈ, ਕੁੱਲ ਜਹਾਨ ਹੈ, ਉਹਦੇ 'ਚ ਅਮਨ ਸ਼ਾਂਤੀ ਜਿਹੜੀ ਹੈ ਬਰਕਰਾਰ ਰਹੇ।
ਜੀ, ਜਿਵੇਂ ਕਿ ਵਰਿੰਦਰ ਜੀ, ਠੰਡ ਕਾਫੀ ਹੋ ਗਈ ਆ ਅਤੇ ਠੰਡ ਦੇ ਵਿੱਚ ਮਾਹਰਾਂ ਦਾ ਕੀ ਕਹਿਣਾ ਵਾ, ਮਾਹਰ ਕੀ ਕਹਿ ਰਹੇ ਨੇ, ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦਾ ਹੋਵੇਗਾ ਮੌਸਮ?
ਭੁਪਿੰਦਰ ਜੀ, ਠੰਡ ਤੇ ਵੱਟ ਕੱਢੀ ਜਾ ਰਹੀ ਹੈ ਦਿਨ ਬ ਦਿਨ
ਜੀ।
ਕੱਲ੍ਹ ਨਾਲੋਂ ਤਾਂ ਅੱਜ ਮੈਨੂੰ ਜ਼ਿਆਦਾ ਠੰਡ ਨਜ਼ਰ ਆਉਂਦੀ ਹੈ ਤੇ ਸਵੇਰੇ ਸਵੇਰੇ ਜਦੋਂ ਉੱਠੀਦਾ ਹੈ ਤੇ ਰਜਾਈ ਛੱਡਣ ਨੂੰ ਦਿਲ ਨਹੀਂ ਕਰਦਾ।
ਜੀ। ਬਿਲਕੁਲ ਬਿਲਕੁਲ।
ਤੇ ਬਹਾਨਾ ਰਜਾਈ ਦਾ ਲਾ ਦੇ ਲਾਈਦਾ ਕਿ ਰਜਾਈ ਨਹੀਂ ਛੱਡਦੀ ਸਾਨੂੰ ਤੇ ਗੱਲ ਇੱਦਾਂ ਹੈ, ਸਵੇਰੇ ਜੋ ਮੌਸਮ ਹੁੰਦਾ ਧੁੰਦ ਪੂਰੀ ਛਾਈ ਹੁੰਦੀ ਹੈ ਤੇ ਮੌਸਮ ਮਹਿਕਮੇ ਦੇ ਮਾਹਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਜਿਹੜੀ ਹੈ ਇੱਦਾਂ ਹੀ ਬਰਕਰਾਰ ਰਹੂਗੀ ਵਧੂਗੀ ਧੁੰਦ, ਬਰਕਰਾਰ ਕੀ ਰਹਿਣੀ ਹੈ, ਵਧੂਗੀ ਧੁੰਦ ਔਰ ਚਾਰ ਪੰਜ ਦਿਨ ਇੱਦਾਂ ਹੀ ਰਹੂਗੇ।
ਜੀ। ਹੂੰ ਜੀ, ਜੀ।
ਤਾਪਮਾਨ ਦੇ ਵਿੱਚ ਗਿਰਾਵਟ ਆ ਸਕਦੀ ਹੈ ਥੋੜ੍ਹੀ ਬਹੁਤੀ ਮੀਂਹ ਕਣੀ ਦੀ ਫਿਲਹਾਲ ਕਈ ਕੋਈ ਵੀ ਸੰਭਾਵਨਾ ਨਹੀਂ ਹੈ, ਪਰ ਕੁਝ ਅਖਬਾਰਾਂ ਨੇ ਕਿਹਾ ਕਿ ਛੋਟੀ ਮੋਟੀ ਜਿਹੜੀ ਹੈ ਕਣੀਆਂ ਪੈ ਸਕਦੀਆਂ ਨੇ, ਪਰ ਮੌਸਮ ਮਹਿਕਮੇ ਦਾ ਇਹ ਕਹਿਣਾ ਹੈ ਕਿ ਕਣੀਆਂ ਦੀ ਫਿਲਹਾਲ ਕੋਈ ਭਵਿੱਖਬਾਣੀ ਨਹੀਂ ਹੈ।
ਜੀ।
ਤਾਪਮਾਨ ਜਿਸ ਢੰਗ ਨਾਲ ਥੱਲੇ ਜਾ ਰਿਹਾ ਹੈ ਔਰ ਜਿਸ ਤਰੀਕੇ ਦੇ ਨਾਲ ਹਾਲਾਤ ਬਣਦੇ ਪਏ ਨੇ ਸਿਵਲ ਸਰਜਨ ਫਤਿਹਗੜ੍ਹ ਸਾਹਿਬ ਨੇ ਵੀ ਇਹ ਐਡਵਾਈਜ਼ਰੀ ਜਾਰੀ ਕੀਤੀ ਹੈ, ਖਾਸ ਤੌਰ ਤੇ ਬਜ਼ੁਰਗਾਂ ਦੇ ਲਈ ਕਿ ਭਾਈ ਜਿਹੜੇ ਬਜ਼ੁਰਗ ਨੇ, ਕਈ ਬਜ਼ੁਰਗਾਂ ਨੂੰ ਖਾਸ ਤੌਰ ਤੇ ਸਵੇਰ ਦੀ ਸੈਰ ਜਿਹੜੀ ਹੈ ਉਹ ਅਕਸਰ ਕਰਦੇ ਰਹਿੰਦੇ ਨੇ, ਤੇ ਬਜ਼ੁਰਗਾਂ ਨੂੰ ਖਾਸ ਤੌਰ ਤੇ ਕਿਹਾ ਕਿ ਭਾਈ ਥੋੜ੍ਹਾ ਜਿਹਾ ਆਪਣਾ ਸਿਹਤ ਦਾ ਧਿਆਨ ਰੱਖੋ, ਸਵੇਰ ਦੀ ਸੈਰ ਜਿਹੜੀ ਧੁੰਦ 'ਚ ਹੈਗੀ ਆ ਉਸ ਤੋਂ ਥੋੜ੍ਹਾ ਬਚੋ, ਥੋੜ੍ਹਾ ਜਿਹਾ ਮੌਸਮ ਜਦੋਂ ਠੀਕ ਹੋ ਜਾਵੇ, ਮਾੜੀ ਧੁੱਪ ਨਿਕਲੇ ਉਦੋਂ ਸੈਰ ਕਰਿਆ ਕਰੋ, ਕਿਉਂਕਿ ਇਹਦੇ ਨਾਲ ਸਮੱਸਿਆ ਵੱਧ ਸਕਦੀ, ਸਿਹਤ ਜਿਹੜੀ ਹੈ ਉਹ ਖਰਾਬ ਹੋ ਸਕਦੀ ਹੈ।
ਜੀ, ਹੂੰ
ਤੇ ਬਜ਼ੁਰਗਾਂ ਨੂੰ ਖਾਸ ਤੌਰ 'ਤੇ ਇਹ ਜਿਹੜੀ ਹੈ ਬੇਨਤੀ ਕੀਤੀ ਜਾਂਦੀ ਹੈ ਉਹ ਆਪਣੀ ਸਿਹਤ ਦਾ ਖਾਸ ਤੌਰ 'ਤੇ ਧਿਆਨ ਦੇਣ ਤੇ ਠੰਡ ਦੇ ਵਿੱਚ
ਹੂੰ ਜੀ ਜੀ। ਕਹਿਣ ਕਹਿਣ ਤੋਂ ਭਾਵ ਆ ਕਿ ਬਜ਼ੁਰਗ ਜਿਹੜੇ ਕਿ ਹੁਣ ਠੰਡ ਦੇ ਵਿੱਚ ਰਜਾਈ ਦੇ ਵਿੱਚ ਬਹਿ ਕੇ ਚਾਹ ਦੀਆਂ ਚੁਸਕੀਆਂ ਦਾ ਆਨੰਦ ਲੈਣ, ਹਨਾ?
ਜੀ ਬਿਲਕੁਲ ਜੀ ਬਿਲਕੁਲ, ਚਾਹ ਦੀ ਚਾਹ ਦੀਆਂ ਚੁਸਕੀਆਂ ਦਾ ਆਨੰਦ ਲੈਣ।
ਜੀ
ਚਾਹ ਜਿਹੜੀ ਹੈ ਉਹ ਸਰਦੀਆਂ ਦੇ ਵਿੱਚ ਬੜੀ ਲਾਜ਼ਮੀ ਹੋ ਜਾਂਦੀ। ਵੈਸੇ ਤਾਂ ਬੰਦਾ ਚਾਹ ਦਾ ਸ਼ੌਕੀਨ ਬੰਦਾ, ਗਰਮੀ ਹੋਵੇ ਸਰਦੀ ਹੋਵੇ, ਤੇ ਉਹ ਬੰਦਾ ਤੁਹਾਡੇ ਵਰਗਾ ਭਰਾ ਜਿਹੜਾ ਉਹ ਕਹਿ ਦਿੰਦਾ ਯਾਰ ਚਾਹ ਨਹੀਂ ਬਣੀ, ਚਾਹ ਬਣਵਾ ਲਓ।
ਜੀ, ਉਹ ਤਾਂ ਹੁੰਦਾ ਹੀ ਹੈ ਜੀ। ਜੀ ਜੀ
ਤੇ ਇਸ ਕਰਕੇ ਚਾਹ ਜਿਹੜੀ ਹੈ ਸਾਡੇ ਦੇਸ਼ ਦੇ ਵਿੱਚ ਬੜੀ ਬਹੁਤ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ।
ਜੀ
ਠੰਡ ਹੋਵੇ ਤੇ ਫਿਰ ਤੇ ਗਿਆ ਹੀ ਬਾਤਾਂ ਨੇ, ਫਿਰ ਤੇ ਘੜੀ ਮੁੜੀ ਦਿਲ ਕਰਦਾ ਵੀ ਚਾਹ ਦਾ ਗਲਾਸ ਜਿਹੜਾ ਤੱਤਾ ਜਿਹਾ ਉਹ ਸਾਡੇ ਹੱਥੋਂ ਛੁੱਟੇ ਹੀ ਨਾ।
ਜੀ, ਚਾਹ ਪੀ ਜਾਈਏ। ਜੀ ਬਿਲਕੁਲ।
ਸੋ ਇਹ ਹੈ। ਤਾਂ ਇਸੇ ਤਰੀਕੇ ਨਾਲ ਆਪਾਂ ਮੌਸਮ ਬਾਰੇ ਗੱਲਬਾਤ ਕਰਦੇ ਪਏ ਸੀ ਤੇ ਉੱਧਰੋਂ Punjab ਸਕੂਲ ਸਿੱਖਿਆ ਬੋਰਡ ਨੇ ਵੀ ਜਿਹੜਾ ਸਕੂਲਾਂ ਦਾ ਸਮਾਂ ਹੈ।
ਜੀ ਜੀ। ਹਾਂ, ਇਹ ਵੀ ਮੈਂ ਪੁੱਛਣ ਲੱਗਿਆ ਸੀ ਕਿ ਵੀ ਸਰਕਾਰਾਂ ਦੇ ਵੱਲੋਂ ਕੁਝ ਨਵੇਂ ਪ੍ਰੋਜੈਕਟ ਵੀ ਲਿਆਂਦੇ ਜਾ ਰਹੇ ਤੇ ਨਵੇਂ ਕੁਝ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ, ਉਹ ਕੀ ਨੇ ਸਰਕਾਰਾਂ ਦੇ ਵੱਲੋਂ ਜਿਹੜੇ ਨਵੇਂ ਸਾਲ ਨੂੰ ਲੈ ਕੇ ਹਦਾਇਤਾਂ ਜਾਂ ਕੁਝ ਪ੍ਰੋਜੈਕਟ ਜਿਹੜੇ ਸ਼ੁਰੂ ਕੀਤੇ ਜਾਣੇ ਨੇ?
ਭੁਪਿੰਦਰ ਜੀ, ਸਭ ਤੋਂ ਪਹਿਲਾਂ ਤਾਂ ਮੇਰੀ ਇਹ ਗੱਲ ਚੱਲਦੀ ਪਈ ਸੀ ਸਕੂਲਾਂ ਨੂੰ ਲੈ ਕੇ, ਮੈਂ ਦੱਸਣਾ ਚਾਹੁੰਦਾ ਸੀਗਾ ਕਿ Punjab ਸਕੂਲ ਸਿੱਖਿਆ ਬੋਰਡ ਵੱਲੋਂ ਜਿਹੜਾ ਹੈ ਉਹ ਛੁੱਟੀਆਂ ਤੇ ਨਹੀਂ ਵਧਾਈਆਂ ਗਈਆਂ, ਤੇ ਕਈ ਜਵਾਕ ਹੋ ਗਏ ਹੋਣੇ ਆ ਦੁਖੀ ਕਿ ਭਾਈ ਛੁੱਟੀਆਂ ਸਰਕਾਰ ਨੇ ਵਧਾਈਆਂ ਨਹੀਂ, ਕਿਉਂਕਿ ਜਦੋਂ ਆਪਾਂ ਵੀ ਛੋਟੇ ਹੁੰਦੇ ਸੀ ਨਾ ਭੁਪਿੰਦਰ ਜੀ, ਤੇ ਛੁੱਟੀਆਂ ਦਾ ਬੜਾ ਮਜ਼ਾ ਆਉਂਦਾ।
ਜੀ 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 ਜੀ, ਛੁੱਟੀਆਂ ਦਾ ਆਨੰਦ ਤਾਂ ਹੁੰਦਾ ਹੀ ਹੈ।
ਛੁੱਟੀਆਂ ਪੈਂਦੇ ਬਾਛਾਂ ਖੜ ਜਾਂਦੀਆਂ ਸੀ ਪਹਿਲਾਂ, ਕਹਿੰਦਾ ਬੱਲੇ ਬੱਲੇ ਤੇ ਛੁੱਟੀਆਂ ਆ ਗਈਆਂ ਨੇ, ਕਿਆ ਬਾਤ ਹੈ।
ਜੀ। ਹੂੰ ਹੂੰ
ਤੇ ਨਿਆਣੇ ਫਿਰ ਕਈ ਜਿਹੜੇ ਹੈਗੇ ਨੇ ਉਹ ਕਹਿੰਦੇ ਜਦੋਂ ਛੁੱਟੀਆਂ ਨਹੀਂ ਵਧਾਈਆਂ ਸਰਕਾਰ ਨੇ ਤੇ Punjab ਸਕੂਲ ਸਿੱਖਿਆ ਬੋਰਡ ਨੇ, ਤੇ ਸਰ ਬੱਚੇ ਕਈ ਵਿਚਾਰੇ ਜਿਹੜੇ ਹੈਗੇ ਆ ਮੂੰਹ ਉਹਨਾਂ ਦੇ ਮਸੋਸੇ ਗਏ ਹੋਣੇ ਆ।
ਜੀ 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 ਜੀ।
ਤੇ ਹੁਣ ਦੇਖ ਲਓ ਕਿ ਪਰ ਇਸ ਤਰ੍ਹਾਂ ਸਮਾਂ ਜਿਹੜਾ ਹੈਗਾ ਉਹ ਸਵੇਰੇ ਦਸ ਤੋਂ ਲੈ ਕੇ ਤਿੰਨ ਵਜੇ ਦਾ ਤੱਕ ਦਾ ਕਰ ਦਿੱਤਾ ਗਿਆ ਤਾਂ ਕਿ ਬੱਚਿਆਂ ਨੂੰ ਕੋਈ ਠੰਡ ਦੇ ਵਿੱਚ ਪਰੇਸ਼ਾਨੀ ਨਾ ਹੋਵੇ।
ਜੀ, ਠੀਕ ਹੈ, ਨਾ ਹੋ ਜੀ ਤੇ ਸਰਕਾਰਾਂ ਨੂੰ ਲੈ ਕੇ ਸੀ ਸਵਾਲ ਮੇਰਾ ਕਿ ਨਵੇਂ ਸਾਲ ਦੇ ਉੱਪਰ ਸਰਕਾਰਾਂ ਦੇ ਵੱਲੋਂ ਕੀ ਜਿਹੜੇ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ ਤੇ ਕਿਹੜੇ ਸੂਬੇ ਦੇ ਵਿੱਚ ਜਾਂ ਕੀ ਸੂਬੇ ਦੀਆਂ ਸਰਕਾਰਾਂ ਕੀ ਪ੍ਰੋਜੈਕਟ ਨੇ ਉਹ ਤੇ ਲੋਕਾਂ ਨੂੰ ਕੀ ਲਾਹਾ ਹੋਣ ਵਾਲਾ ਉਸ ਪ੍ਰੋਜੈਕਟਾਂ ਦਾ?
ਜੀ। ਦੇਖੋ, ਗੱਲ ਇਹ ਹੈ ਕਿ ਨਵੇਂ ਸਾਲ ਦੇ ਉੱਤੇ ਜਿਹੜੀ ਹੈ ਕੇਂਦਰ ਸਰਕਾਰ ਵੱਲੋਂ, ਸੂਬਾ ਸਰਕਾਰ ਵੱਲੋਂ ਕਈ ਜਿਹੜੀਆਂ ਚੀਜ਼ਾਂ ਦੇ ਪ੍ਰੋਜੈਕਟ ਬਾਰੇ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ, ਦਾਅਵੇ ਕੀਤੇ ਜਾ ਰਹੇ ਨੇ, ਤੇ ਕੁਝ ਤੇ ਜਿਹੜੇ ਹੈਗੇ ਨੇ ਚੀਜ਼ਾਂ ਸਾਹਮਣੇ ਵੀ ਆਈਆਂ ਨੇ, ਜਿਵੇਂ ਕਿ ਆ ਵੰਦੇ ਭਾਰਤ ਜਿਹੜੀਆਂ ਦੋ ਟ੍ਰੇਨਾਂ Punjab ਤੋਂ ਸ਼ੁਰੂ ਹੋਈਆਂ ਨੇ, ਹਰੀ ਝੰਡੀ ਦਿੱਤੀ ਗਈ ਹੈ ਪਰਸੋਂ ਤੀਹ ਤਰੀਕ ਨੂੰ।
ਜੀ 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 ਹੂੰ ਹੂੰ ਜੀ
ਤੋ ਇਸ ਤੋਂ ਇਲਾਵਾ ਜਿਹੜਾ ਹੈਗਾ ਉਹ ਹੋਰ ਵੀ ਕਈ ਪ੍ਰੋਜੈਕਟ ਜਿਹੜੇ ਹੈਗੇ ਨੇ, ਜਿਸ ਤਰ੍ਹਾਂ ਜਿਸ ਢੰਗ ਨਾਲ ਦਿੱਲੀ ਅੰਮ੍ਰਿਤਸਰ ਕਟੜਾ ਹਾਈਵੇ ਦਾ ਜਿਹੜਾ ਹੈ ਉਹ ਇਸ ਸਾਲ ਸ਼ੁਰੂ ਹੋਣ ਦੀ ਪੂਰੀ ਪੂਰੀ ਉਮੀਦ ਹੈ ਕਿ ਇਸ ਸਾਲ ਜਿਹੜਾ ਹੈ ਹਾਈਵੇ ਜਿਹੜਾ ਦਿੱਲੀ ਅੰਮ੍ਰਿਤਸਰ ਕਟੜਾ ਵੀ ਸ਼ੁਰੂ ਹੋ ਜਾਵੇਗਾ।
ਜੀ ਹੂੰ
ਤੇ ਸੂਬਾ ਸਰਕਾਰ ਵੱਲੋਂ ਵੀ ਕਈ ਸਕੀਮਾਂ ਜਿਹੜੀਆਂ ਨੇ ਆ ਰਹੀ।
ਠੀਕ ਹੈ
ਖਾਸ ਤੌਰ 'ਤੇ ਜੇ ਆਪਾਂ ਗੱਲ ਕਰੀਏ ਤੇ ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਸੂਬਾ ਸਰਕਾਰ ਵੱਲੋਂ ਕੈਨੇਡਾ ਦੀ ਤਰਜ਼ ਤੇ ਸ਼ੁਰੂ ਕੀਤੀ ਜਾ ਰਹੀ ਹੈ ਤੇ ਇਸੇ ਸਾਲ ਹੀ ਸਮਝ ਲਓ ਕਿ ਇਹ ਸ਼ੁਰੂ ਹੋ ਜਾਵੇਗੀ।
ਜੀ ਜੀ ਹੂੰ ਜੀ
ਉਹ ਦਿਖਣ ਲੱਗ ਜੂਗੀ ਤੇ ਉਹ ਵਰਦੀ ਵੀ ਉਹਨਾਂ ਨੇ ਸਪੈਸ਼ਲ ਖਾਕੀ ਕਮੀਜ਼ ਤੇ ਉਹ ਮੇਰੇ ਖਿਆਲ ਪੈਂਟ ਪੈਂਟ ਜਿਹੜੀ ਹੈ ਗ੍ਰੇ ਦੀ ਗੱਲ ਕਰਦੇ ਪਏ ਆ।
ਮਤਲਬ ਸੜਕਾਂ 'ਤੇ ਆਪਾਂ ਨੂੰ ਦਿਖਣ ਲੱਗ ਜਾਣਗੇ Punjab ਦੀਆਂ ਸੜਕਾਂ 'ਤੇ। ਜੀ ਹਾਂ, ਮੈਂ ਉਸ ਜੀ ਜੀ
ਤੇ ਉਸ ਤੋਂ ਇਲਾਵਾ ਤੁਸੀਂ ਦੇਖ ਲਓ ਕਿ ਇਹ ਜਿਹੜੀ ਹੈਗੀ ਆ ਸੜਕ ਸੁਰੱਖਿਆ ਫੋਰਸ ਹੈ, ਇਹਦੇ ਵਿੱਚ ਪੰਦਰਾਂ ਸੌ ਦੇ ਕਰੀਬ ਜਿਹੜੇ ਮੁਲਾਜ਼ਮ ਜਿਹੜੇ ਹੋਣਗੇ, ਜਿਨ੍ਹਾਂ 'ਚ ਕੁਝ ਬੀਬੀਆਂ ਵੀ ਹੋਣਗੀਆਂ ਸ਼ਾਮਲ, ਜਿਨ੍ਹਾਂ ਦਾ ਕੰਮ ਹੋਊਗਾ ਟ੍ਰੈਫਿਕ ਪੁਲਿਸ ਤੋਂ ਅਲੱਗ ਹੋ ਕੇ ਜਿਹੜੇ ਦੁਰਘਟਨਾ ਦੇ ਉੱਤੇ ਆਪਾਂ ਕਿੱਦਾਂ ਬਚਾਅ ਕੀਤਾ ਜਾ ਸਕਦਾ ਹੈ, ਅਗਰ ਕੋਈ ਮੰਦਭਾਗੀ ਘਟਨਾ ਰੱਬ ਨਾ ਕਰੇ ਹੋ ਜਾਂਦੀ ਹੈ।
ਜੀ ਜੀ ਹੂੰ ਹੂੰ ਜੀ ਜੀ ਇੱਥੇ ਕੁਝ ਐਡ ਵੀ ਕਰਨਾ ਚਾਹੂੰਗਾ। ਮੈਂ ਸੁਣਿਆ ਸੀ ਕਿ ਸਰਕਾਰ ਦੇ ਵੱਲੋਂ ਇਹਨਾਂ ਨੂੰ ਕੋਈ ਸਪੈਸ਼ਲ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ।
ਬਿਲਕੁਲ ਜੀ, ਖਾਸ ਤੌਰ 'ਤੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇਗੀ। ਟ੍ਰੇਨਿੰਗ ਦੇ ਵਿੱਚ ਇਹਨਾਂ ਨੂੰ ਪੂਰੀ ਪੂਰੀ ਜਿਹੜੀ ਜਾਣਕਾਰੀ ਦਿੱਤੀ ਜਾਊਗੀ, ਟ੍ਰੇਨ ਕੀਤਾ ਜਾਊਗਾ ਕਿ ਕਿਸ ਢੰਗ ਨਾਲ ਤੁਸੀਂ ਜੇ ਕੋਈ ਮੰਦਭਾਗੀ ਘਟਨਾ ਹੋ ਜਾਂਦੀ ਹੈ ਤੇ ਉੱਥੇ ਤੁਸੀਂ ਕਿਸ ਤਰੀਕੇ ਦੇ ਨਾਲ ਬਚਾਅ ਕਰਨਾ ਹੈ ਤੇ ਉਸ ਜਿਹੜਾ ਪੀੜਤ ਹੈਗਾ ਉਸ ਨੂੰ ਕਿਸ ਢੰਗ ਨਾਲ ਉਹਦੇ ਫਸਟ ਮੈਡੀਕਲ ਫੈਸਿਲਿਟੀ ਜਿਹੜੀ ਫਸਟ ਏਡ ਦੇ ਕੇ ਉਹਨੂੰ ਹਸਪਤਾਲ ਕਿੱਦਾਂ ਪਹੁੰਚਾਉਣਾ।
ਜੀ ਹੂੰ ਜੀ ਜੀ ਜੀ
ਔਰ ਇਸ ਦੇ ਨਾਲ ਹੀ ਜਿਹੜੇ ਹੈ ਉਹ ਖਾਸ ਤੌਰ 'ਤੇ ਖਾਸ ਉਹਨਾਂ ਨੂੰ ਵਾਹਨ ਵੀ ਦਿੱਤੇ ਜਾਣਗੇ।
ਹੂੰ ਜੀ
ਅਤੇ ਇਹ ਬੜੀ ਲਾਜ਼ਮੀ, ਮੈਂ ਕਹਿੰਦਾ ਬਹੁਤ ਵਧੀਆ ਇਹ ਸੂਬਾ ਸਰਕਾਰ ਦੀ ਪਹਿਲ ਹੋਊਗੀ ਔਰ ਇਹਦੇ ਵਿੱਚ ਕਾਫੀ ਹੱਦ ਤੱਕ ਜਿਹੜੇ ਸੜਕਾਂ ਦੇ ਜਿਹੜੇ ਹਾਦਸੇ, ਸੜਕ ਦੁਰਘਟਨਾਵਾਂ ਜਿਹੜੇ ਹਾਦਸੇ ਹੋਣਗੇ, ਉਹਨਾਂ 'ਤੇ ਕਾਫੀ ਕਾਬੂ ਪਾਇਆ ਜਾ ਸਕਦਾ ਹੈ, ਕਾਫੀ ਜ਼ਿੰਦਗੀਆਂ ਜਿਹੜੀਆਂ ਨੇ ਬਚਾ ਸਕਦੀਆਂ।
ਜੀ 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 ਹਾਦਸੇ ਆ ਜੀ। ਇਹ ਇਹ ਇਹਦੇ ਨਾਲ ਹੀ ਇੱਕ ਸਵਾਲ ਮੇਰਾ ਇਹ ਵੀ ਆ, ਜਿਵੇਂ ਇਹਨਾਂ ਨੂੰ ਇੱਕ ਟ੍ਰੇਨਿੰਗ ਤਾਂ ਵੱਖਰੀ ਦਿੱਤੀ ਜਾ ਰਹੀ ਹੈ, ਨਾਲ ਨਾਲ ਇਹਨਾਂ ਨੂੰ ਵੱਖਰੇ ਇਕਵਿਪਮੈਂਟ ਵੀ ਦਿੱਤੇ ਜਾ ਰਹੇ। ਮੈਂ ਸੁਣਿਆ ਕਿ ਵੀ ਬਾਕੀ ਜਿਹੜੀ ਆ ਆਪਣੇ ਫੋਰਸ ਆ, ਪੁਲਿਸ ਫੋਰਸ ਆ, ਉਸ ਤੋਂ ਇਲਾਵਾ ਇਹਨਾਂ ਨੂੰ ਇਕਵਿਪਮੈਂਟ ਵੀ ਦਿੱਤੇ ਜਾ ਰਹੇ। ਗੱਡੀਆਂ ਤਾਂ ਚਲੋ ਦਿੱਤੀਆਂ ਜਾ ਰਹੀਆਂ, ਉਸ ਤੋਂ ਨਾਲ ਇਲਾਵਾ ਇਕਵਿਪਮੈਂਟ ਵੀ ਕੁਝ ਹੋਰ ਜਿਹੜੇ ਆ ਦਿੱਤੇ ਜਾ ਰਹੇ ਆ, ਉਹਨਾਂ ਦੇ ਵਿੱਚ ਉਹ ਕੀ ਹੋ ਸਕਦੇ ਆ ਉਹ?
ਦੇਖੋ ਜੀ, ਉਹ ਜਿਹੜੇ ਇਕਵਿਪਮੈਂਟ ਹੈਗੇ ਨੇ, ਇਹਨਾਂ ਨੇ ਖਾਸ ਤੌਰ 'ਤੇ ਕੁਛ ਪ੍ਰਾਈਵੇਟ ਜਿਹੜੀਆਂ ਇੰਸਟੀਟਿਊਸ਼ਨਸ ਨੇ ਉਹਨਾਂ ਨਾਲ ਟਾਈ ਅਪ ਵੀ ਕੀਤਾ ਹੈਗਾ, ਉਹ ਚਾਰ ਕੁ ਦੱਸੇ ਜਾ ਰਹੇ ਸੀਗੇ।
ਜੀ ਜੀ
ਅਤੇ ਉਹਦੇ ਵਿੱਚ ਇਕਵਿਪਮੈਂਟ ਇਹ ਹੋ ਸਕਦੇ ਜਿਸ ਤਰ੍ਹਾਂ ਗੱਡੀਆਂ ਦੇ ਨਾਲ ਫਸਟ ਏਡ ਕਿੱਟ ਤੇ ਚਲੋ ਬੇਸਿਕ ਚੀਜ਼ਾਂ ਹਰ ਪਾਸੇ ਹੁੰਦੀਆਂ ਨੇ, ਮਤਲਬ ਕਿ ਗੱਡੀ ਨੂੰ ਮੰਨ ਲਓ ਕੋਈ ਇਹੋ ਜਿਹੀ ਹਾਲਤ ਦੇ ਵਿੱਚ ਐਕਸੀਡੈਂਟ ਹੁੰਦਾ ਉਹਦੇ ਵਿੱਚੋਂ ਕੱਢਣਾ ਜਾਂ ਦੂਸਰੀਆਂ ਜਿਹੜੀਆਂ ਸੇਵਾਵਾਂ ਹੈਗੀਆਂ ਨੇ ਤੁਰੰਤ ਜਿਹਦੇ ਨਾਲ ਲੋਕਾਂ ਦਾ ਜ਼ਿੰਦਗੀਆਂ ਦਾ ਬਚਾਅ ਕੀਤਾ ਜਾ ਸਕੇ, ਇਹੋ ਜਿਹੇ ਇਕਵਿਪਮੈਂਟ ਜਿਹੜੇ ਆ ਖਾਸ ਤੌਰ 'ਤੇ ਹੋਣਗੇ।
ਜੀ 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 ਜੀ
ਔਰ ਹੋ ਸਕਦਾ ਕਿ ਇਹਦੇ ਵਿੱਚ ਜਿਸ ਢੰਗ ਨਾਲ ਭੁਪਿੰਦਰ ਜੀ ਜਿਹੜੇ ਕੈਮਰੇ ਹੁੰਦੇ ਨੇ ਉਹ ਵਰਦੀ ਦੇ ਵਿੱਚ ਹੁੰਦੇ ਉੱਤੇ ਹੁੰਦੇ ਨੇ ਵੀ ਉਹ ਦੇਖਿਆ ਜਾ ਸਕੇ।
ਜੀ ਬਿਲਕੁਲ ਜੀ
ਖਾਸ ਤੌਰ 'ਤੇ ਟ੍ਰੈਫਿਕ ਪੁਲਿਸ ਦੇ ਕੋਲ ਇਹ ਚੀਜ਼ਾਂ ਦੀ ਸੁਣਿਆ ਸੀ ਕਿ ਟ੍ਰੈਫਿਕ ਜਿਹੜੀ ਆ ਰੈਗੂਲਰ ਪੁਲਿਸ ਹੈਗੀ ਆ, ਉਹ ਚਲਾਨ ਕੱਟਣ ਦੇ ਲਈ ਉੱਥੇ ਕੈਮਰੇ ਪਈ, ਦੂਸਰਾ ਬੰਦਾ ਕਈ ਵਾਰੀ ਹੁੰਦਾ ਕਿ ਬੰਦਾ ਆਰਗੂਮੈਂਟ ਕਰਨ ਲੱਗ ਜਾਂਦਾ ਤੇ ਉਹ ਸਾਰਾ ਰਿਕਾਰਡ ਹੋ ਜਾਵੇ।
ਜੀ ਹੂੰ ਜੀ।
ਸੋ ਇਹ ਕਈ ਤਰ੍ਹਾਂ ਦੇ ਇਕਵਿਪਮੈਂਟ ਜਿਹੜੇ ਹੈਗੇ ਆ, ਉਹ ਇਸ ਫੋਰਸ ਨੂੰ, ਸੜਕ ਸੁਰੱਖਿਆ ਫੋਰਸ ਨੂੰ ਮੁਹੱਈਆ ਕਰਵਾਏ ਜਾਣਗੇ। ਦੂਜੇ ਪਾਸੇ ਇਹ ਵੀ ਹੋ ਸਕਦਾ ਹੈ ਕਿ ਇਸ ਸਾਲ ਇਹ ਵੀ ਦੇਖਿਆ ਜਾ ਸਕਦੇ ਸਕੇ ਕਿ ਜਿਸ ਢੰਗ ਨਾਲ ਡਿਵੈਲਪਡ ਨੇਸ਼ਨਸ ਦੇ ਵਿੱਚ ਜਿਹੜੇ ਤਰੱਕੀ ਯਾਫਤਾ ਮੁਲਕ ਨੇ, ਉਹਨਾਂ ਦੇ ਵਿੱਚ ਜਦੋਂ ਆਨਲਾਈਨ ਜਿਹੜਾ ਉਹ ਜਿਹੜਾ ਹੋ ਜਾਂਦਾ ਜੀ, ਆਪਣੇ ਚਲਾਨ ਕੱਟਿਆ ਜਾਂਦਾ, ਸੈਂਸਰ ਲੱਗੇ ਹੁੰਦੇ ਨੇ ਸੜਕਾਂ ਦੇ ਉੱਤੇ ਤੇ ਉਹ ਚਲਾਨ ਜਿਹੜਾ ਉਹ ਕੱਟਿਆ ਜਾਂਦਾ ਤੇ ਘਰੇ ਆ ਜਾਂਦਾ, ਤੇ ਹੋ ਸਕਦਾ ਕਿ ਇਹ ਸਿਸਟਮ ਵੀ ਲਾਗੂ ਹੋ ਜਾਵੇ।
ਜੀ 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 ਹੂੰ
ਸੋ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਇੱਥੇ ਨਵੇਂ ਸਾਲ ਦੇ ਵਿੱਚ ਤਬਦੀਲੀਆਂ ਨਜ਼ਰ ਆ ਸਕਦੀਆਂ ਨੇ, ਸਿਸਟਮ ਹਾਈ ਟੈਕ ਹੋ ਸਕਦਾ ਹੈ, ਆਪਾਂ ਨੂੰ ਇਹ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਨੇ।
ਜੀ ਜੀ
ਦੂਸਰਾ ਜਿਹੜਾ ਚੋਣਾਂ ਹੈਗੀਆਂ ਨੇ, ਖਾਸ ਤੌਰ ਤੇ ਇਹ ਸਾਲ ਪੰਜਾਬੀਆਂ ਦੇ ਲਈ ਬੜਾ ਖਾਸ ਅਹਿਮ ਮੰਨਿਆ ਜਾਂਦਾ ਹੈ।
ਜੀ
ਇੱਕ ਤੇ ਪੂਰੇ ਦੇਸ਼ ਦੇ ਲਈ ਹੈ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਇਸ ਸਾਲ ਇਸ ਸਾਲ ਬੜੀਆਂ ਇੰਟਰਸਟਿੰਗ ਹੋਣ ਜਾ ਰਹੀਆਂ ਨੇ, ਕਿਉਂਕਿ ਇਸ ਵਾਰ ਇਸ ਵਾਰ ਜਿਹੜਾ ਇੰਡੀਆ ਗਠਬੰਧਨ ਜਿਹੜਾ ਬਣਿਆ, ਬਾਕੀ ਦੀਆਂ ਜਿਹੜੀਆਂ ਪਾਰਟੀਆਂ ਹੈਗੀਆਂ ਨੇ ਇਕੱਠੀਆਂ ਹੋ ਕੇ ਉਹ ਜਿਹੜੀਆਂ ਹੈਗੀਆਂ ਬੀਜੇਪੀ ਦੇ ਖਿਲਾਫ ਖੜੀਆਂ ਹੋਈਆਂ, ਔਰ ਬੀਜੇਪੀ ਦਾ ਜਿਹੜਾ ਹੈਗਾ ਉਹ ਏਜੰਡਾ ਇਹ ਹੈ ਕਿ ਇੱਕ ਵਾਰ ਫੇਰ ਇਹ ਮੋਦੀ ਸਰਕਾਰ ਆਵੇ।
ਜੀ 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 ਹੂੰ ਹੂੰ
ਬਾਕੀ ਇਹ ਤਾਂ ਸਮਾਂ ਹੀ ਦੱਸਦਾ ਹੈ, ਕਿਉਂਕਿ ਕਿਤੇ ਨਾ ਕਿਤੇ ਈ ਵੀ ਐਮ ਦੀ ਵੀ ਜਿਹੜਾ ਮੁੱਦਾ ਉਠਾਉਂਦੀਆਂ ਨੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਈ ਵੀ ਐਮ ਮਸ਼ੀਨਾਂ ਦਾ ਵੀ ਮੁੱਦਾ ਚੁੱਕਦੀਆਂ ਨੇ, ਭਖਿਆ ਭਖਿਆ ਰਹਿੰਦਾ।
ਜੀ ਭਖਿਆ ਹੀ ਰਹਿੰਦਾ ਜੀ, ਭਖਿਆ ਹੀ ਰਹਿੰਦਾ ਜੀ ਜੀ। ਇਸ ਤੋਂ ਇਲਾਵਾ ਜੀ
ਸੋ ਜੀ ਤੇ ਭੁਪਿੰਦਰ ਜੀ, ਇਸ ਤੋਂ ਇਲਾਵਾ ਜਿੱਦਾਂ ਆਪਣੇ ਲੋਕਲ ਬਾਡੀ ਦੀਆਂ, ਨਗਰ ਨਿਗਮਾਂ ਦੀਆਂ, ਨਗਰ ਕੌਂਸਲਾਂ ਦੀਆਂ ਔਰ ਨਗਰ ਨਗਰ ਪੰਚਾਇਤਾਂ ਦੀਆਂ ਚੋਣਾਂ ਨੇ, ਐਸ ਜੀ ਪੀ ਸੀ ਦੀਆਂ ਚੋਣਾਂ ਚੋਣਾਂ ਕਈ ਤਰੀਕੇ ਦੀਆਂ ਜਿਹੜੀਆਂ ਨੇ ਹੋਰ ਵੀ ਜਿਹੜੀਆਂ ਨੇ ਉਹ ਇਸ ਸਾਲ ਹੋਣਗੀਆਂ।
ਜੀ ਹੂੰ ਜੀ।
ਜੀ।
ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਭਾਜਪਾ ਪਾਰਟੀ ਨੂੰ ਲੈ ਕੇ ਭਾਜਪਾ ਦੇ ਲਈ ਵੀ ਇਹ ਖਾਸ ਹੋਣ ਵਾਲੀ ਆ ਚੋਣਾਂ, ਤੇ ਇੱਕ ਇਸੇ ਪਾਰਟੀ ਦੇ ਨਾਲ ਸੰਬੰਧਿਤ ਇੱਕ ਗੱਲ ਕਰ ਲੈਂਦੇ ਆ। ਇੱਕ ਵਿਦੇਸ਼ੀ ਮੁਲਕ ਦੇ ਵਿੱਚ ਇਸ ਪਾਰਟੀ ਦੇ ਨਾਲ ਜੁੜੇ ਹੋਏ ਇੱਕ ਸਟੇਟਮੈਂਟ ਜਾਂ ਕੋਈ ਖਬਰ ਸਾਹਮਣੇ ਆਉਂਦੀ ਆ, ਉਹ ਖਬਰ ਦੇ ਨਾਲ Punjab ਤੇ ਭਾਰਤ ਦੇ ਵਿੱਚ ਵੀ ਥੋੜ੍ਹੀ ਸਿਆਸਤ ਗਰਮਾਈ ਹੋਈ ਆ। ਉਹ ਖਬਰ ਕੀ ਹੈ, ਕਿਹੜੇ ਮੁਲਕ ਦੀ ਖਬਰ ਹੈ ਤੇ ਕਿਸ ਅਖਬਾਰ ਦੇ ਵੱਲੋਂ ਲਗਾਈ ਗਈ ਹੈ ਖਬਰ, ਤੇ ਸਿਆਸਤ ਕਿੱਦਾਂ ਦੀ ਗਰਮਾਈ ਹੋਈ ਹੈ ਉਹਦੇ ਨਾਲ?
ਮੈਨੂੰ ਲੱਗਦਾ ਤੁਸੀਂ ਬੀਜੇਪੀ ਪਾਰਟੀ ਦੇ ਨਾਲ ਸੰਬੰਧਿਤ ਦੀ ਗੱਲ ਕਰ ਰਹੇ ਹੋ ਜਿਹੜੀ ਬ੍ਰਿਟਿਸ਼ ਅਖਬਾਰ ਦਾ ਗਾਰਡੀਅਨ ਦੇ ਵਿੱਚ ਛਪੀ ਹੈ।
ਜੀ ਜੀ ਬਿਲਕੁਲ ਠੀਕ ਹੈ।
ਸੋ ਉਸ ਦੇ ਵਿੱਚ ਅਖਬਾਰ ਨੇ ਦੋ ਹਜ਼ਾਰ ਚੌਵੀ ਇਸ ਸਾਲ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਉਹਦੇ ਵਿੱਚ ਭਾਜਪਾ ਦੀ ਜਿੱਤ ਨੂੰ ਲੈ ਕੇ ਗੱਲਬਾਤ ਕੀਤੀ ਹੈ।
ਜੀ ਠੀਕ ਹੈ।
ਸੋ ਕਿਤੇ ਨਾ ਕਿਤੇ ਉਸ ਅਖਬਾਰ ਨੇ ਇਹ ਗੱਲ ਕੀਤੀ ਹੈ ਕਿ ਜਿੱਤ ਜਿਹੜੀ ਹੈ ਉਹ ਮਤਲਬ ਹੋ ਸਕ ਹੋ ਸਕਦੀ ਹੈ, ਹੈ ਨਾ।
ਲਾਜ਼ਮੀ ਹੈ ਜੀ।
ਕਈ ਮੁੱਦੇ ਦੱਸੇ ਨੇ ਕਿ ਜਿਸ ਢੰਗ ਨਾਲ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜਿਹੜਾ ਹੈਗਾ ਉੱਥੇ ਉਸਾਰੀ ਕੀਤੀ ਗਈ ਹੈ।
ਜੀ
ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਉਸ ਅਖਬਾਰ ਨੇ, ਦਾ ਗਾਰਡੀਅਨ ਅਖਬਾਰ ਨੇ ਇਹ ਬੀਜੇਪੀ ਨੂੰ ਲੈ ਕੇ ਜੋ ਹੈ ਉਹ ਖਬਰ ਛਾਪੀ ਹੈ।
ਹੂੰ ਜੀ ਜਿੱਦਾਂ ਕਿ ਵਰਿੰਦਰ ਜੀ, ਇਹ ਵੀ ਸੁਣਿਆ ਸੀਗਾ ਕਿ ਇਸ ਅਖਬਾਰ ਦੇ ਵੱਲੋਂ ਇਸ ਪਾਰਟੀ ਨੂੰ, ਮਤਲਬ ਭਾਜਪਾ ਪਾਰਟੀ ਦੇ ਪੁਰਾਣੇ ਵੇਰਵੇ ਵੀ ਚੈੱਕ ਕੀਤੇ ਗਏ। ਉਹ ਕਿੱਦਾਂ, ਮਤਲਬ ਉਹਨਾਂ ਨੇ ਜਿਹੜੀ ਜੱਜਮੈਂਟ ਇਹ ਦਿੱਤੀ ਹੈ ਕਿ ਕਿਸ ਤਰ੍ਹਾਂ, ਮਤਲਬ ਉਹਨਾਂ ਨੇ ਲਿਖਿਆ ਕਿ ਵੀ ਲਾਜ਼ਮੀ ਜਿੱਤ ਹੋਣਾ ਇਹਨਾਂ ਦੀ ਤੈਅ ਹੈ।
ਲਗਭਗ ਦੇਖੋ, ਗੱਲ ਪਤਾ ਕੀ ਹੈ ਜੀ, ਗੱਲ ਇਹ ਹੈ ਕਿ ਕੋਈ ਵੀ ਅਖਬਾਰ ਹੋਵੇ ਭੁਪਿੰਦਰ ਜੀ, ਜਾਂ ਕੋਈ ਵੀ ਸਿਆਸੀ ਜਾਣਕਾਰ ਹੋਵੇ, ਸਿਆਸੀ ਮਾਹਰ ਹੋਵੇ, ਸਿਆਸੀ ਪੰਡਤ ਹੋਵੇ, ਸੌ ਫੀਸਦੀ ਜਿਹੜੀ ਹੈ ਉਹ ਭਵਿੱਖਬਾਣੀ ਨਹੀਂ ਕਰ ਸਕਦਾ।
ਜੀ ਜੀ ਠੀਕ ਹੈ।
ਮੈਂ ਪਹਿਲਾਂ ਵੀ ਇਸ ਚੀਜ਼ ਦੀ ਗੱਲ ਕਰਦਾ ਰਿਹਾ, ਜ਼ਿਕਰ ਕਰਦਾ ਰਿਹਾ ਕਿ ਸਮਾਂ ਜਿਹੜਾ ਹੈਗਾ, ਸਮੇਂ ਦੇ ਅਨੁਸਾਰ ਸਿਆਸੀ ਸਮੀਕਰਨ ਜਿਹੜੇ ਆ ਉਹ ਬਦਲ ਜਾਂਦੇ ਨੇ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋ ਸਕਦਾ ਹੈ ਇਹ ਤੇ ਸਮਾਂ ਹੀ ਦੱਸੇਗਾ, ਪਰ ਜਿਸ ਤਰੀਕੇ ਦੇ ਨਾਲ ਪੰਜ ਸੂਬਿਆਂ ਦੇ ਵਿੱਚ ਭਾਰਤ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਉਹਨਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਤਿੰਨ ਸੂਬਿਆਂ 'ਚ ਸਭ ਨੂੰ ਪਤਾ ਹੈ ਕਿ ਭਾਜਪਾ ਨੇ ਬਾਜੀ ਮਾਰੀ ਹੈ।
ਜੀ।
ਹੁਣ ਉਹਨਾਂ ਚੀਜ਼ਾਂ ਨੂੰ ਲੈ ਕੇ ਜੋ ਸਾਹਮਣੇ ਆ ਰਹੇ ਹੈਗੇ ਆ, ਜਿਸ ਢੰਗ ਨਾਲ ਜੋ ਰਿਜ਼ਲਟ ਸਾਹਮਣੇ ਆਏ ਨੇ, ਉਹਨਾਂ ਨੂੰ ਲੈ ਕੇ ਵੀ ਜਿਹੜੇ ਅਖਬਾਰ ਨੇ ਦੱਸਿਆ ਹੈਗਾ ਕਿ ਇੱਥੇ ਇਹ ਇਹ ਨਾ ਇਹ ਕਾਰਨ ਵੀ ਹੋ ਸਕਦੇ ਨੇ, ਕਿਉਂਕਿ ਜੋ ਲੋਕਾਂ ਦੀ ਜਿਹੜੀ ਹੈਗੀ ਆ ਰੁਝਾਨ ਨੂੰ ਲੈ ਕੇ। ਪਰ ਦੂਜੇ ਪਾਸੇ ਵਿਰੋਧੀ ਪਾਰਟੀਆਂ ਲਗਾਤਾਰ ਈਵੀਐਮ ਮਸ਼ੀਨਾਂ ਦਾ ਵਿਰੋਧ ਕਰ ਰਹੀ ਹੈ।
ਜੀ ਜੀ
ਉਹਨਾਂ ਦਾ ਕਹਿਣਾ ਹੈ ਕਿ ਈਵੀਐਮ ਮਸ਼ੀਨਾਂ ਦੇ ਕਰਕੇ ਸਭ ਚੀਜ਼ਾਂ ਹੋ ਰਹੀਆਂ, ਉਹਨਾਂ ਦਾ ਉਹਨਾਂ ਵੱਲੋਂ ਜੋ ਦੋਸ਼ ਲਾਏ ਜਾ ਰਹੇ ਨੇ।
ਜੀ।
ਤਾਂ ਇਸ ਸਮੇਂ ਅਸੀਂ ਨਹੀਂ ਕਹਿੰਦੇ ਕਿ ਈਵੀਐਮ ਮਸ਼ੀਨਾਂ ਜਿਹੜੀਆਂ ਨੇ ਉਹ ਸਹੀ ਨੇ ਜਾਂ ਗਲਤ ਨੇ, ਪਰ ਇਸ ਵੇਲੇ ਸਵਾਲੀਆ ਨਿਸ਼ਾਨ ਈਵੀਐਮ ਮਸ਼ੀਨਾਂ ਦੇ ਉੱਤੇ ਲੱਗਾ ਹੋਇਆ ਹੈ।
ਜੀ ਜੀ
ਪਰ ਇਸ ਤਰ੍ਹਾਂ ਹੈ ਕਿ ਇਹ ਤੇ ਸਮਾਂ ਹੀ ਦੱਸੂਗਾ, ਸਮੀਕਰਨ ਹੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਢੰਗ ਦੇ ਬਣਦੇ ਨੇ, ਕੀ ਵਿਰੋਧੀ ਪਾਰਟੀਆਂ ਈਵੀਐਮ ਮਸ਼ੀਨਾਂ ਦਾ ਵਿਰੋਧ ਜਾਰੀ ਰੱਖੇਗੀ ਕਿ ਜਾਂ ਕੋਈ ਹੋਰ ਇਸ ਨੂੰ ਲੈ ਕੇ ਕੋਈ ਸਖਤ ਤਰੀਕੇ ਦੇ ਨਾਲ ਕੋਈ ਜਿਹੜਾ ਹੈਗਾ ਆਪਣਾ ਵਿਰੋਧ ਜਤਾਊਗੀ, ਤੇ ਕੀ ਬਣਦਾ ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ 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 ਜਿਸ ਤਰ੍ਹਾਂ ਕਿ ਵਰਿੰਦਰ ਜੀ ਤੁਸੀਂ ਗੱਲ ਕੀਤੀ ਹੈ ਕਿ ਵੀ ਭਾਜਪਾ ਪਾਰਟੀ ਜਿਹੜੀ ਕਿ ਰਾਮ ਮੰਦਿਰ ਨੂੰ ਲੈ ਕੇ ਵੀ ਕਾਫੀ ਵੋਟਾਂ ਹੈ ਉਹ ਬਟੋਰ ਸਕਦੀ ਆ, ਤੇ ਇਹਦੇ ਨਾਲ ਜੁੜੀ ਹੋਈ ਖਬਰ ਇੱਕ ਗੱਲ ਸਾਹਮਣੇ ਆਈ ਹੈ ਕਿ ਬਾਈ ਜਨਵਰੀ ਨੂੰ ਹੋਣ ਜਾ ਰਿਹਾ ਜਿਹੜਾ ਇਹ ਸਮਾਗਮ ਹੈ, ਇਹਦੇ ਵਿੱਚ ਡੋਨੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ। ਡੋਨੇਸ਼ਨ ਨੂੰ ਲੈ ਕੇ ਇੱਕ ਚਰਚਾ ਜੀ ਛਿੜੀ ਹੋਈ ਹੈ, ਉਹ ਕੀ ਚਰਚਾ ਹੈ ਤੇ ਕੀ ਉਹਦੇ ਵਿੱਚ ਗੱਲਬਾਤ ਚੱਲ ਰਹੀ ਆ?
ਸੋ ਜਿਸ ਤਰੀਕੇ ਦੇ ਨਾਲ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੀ ਜਿਹੜੀ ਉਸਾਰੀ ਚੱਲ ਰਹੀ ਹੈ ਤੇ ਬਾਈ ਤਰੀਕ ਨੂੰ ਸ਼੍ਰੀ ਰਾਮ ਦੀ ਜਿਹੜੀ ਮੂਰਤੀ ਸਥਾਪਨਾ ਦਾ ਦਿਹਾੜਾ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਸ਼ਰਧਾਲੂ ਜਿਹੜੇ ਉੱਥੇ ਜਾਣਗੇ।
ਜੀ ਜੀ
ਔਰ ਜਿਸ ਤਰੀਕੇ ਦੇ ਨਾਲ ਦੇਖੋ, ਪਤਾ ਕੀ ਜਿਹੜੇ ਸਾਡੇ ਸ਼ਰਧਾਲੂ ਹੈਗੇ ਆ ਉਹ ਸ਼ਰਧਾ ਦੀਆਂ ਭਾਵਨਾਵਾਂ ਦੇ ਵਿੱਚ ਆਪਣੇ ਮਤਲਬ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਨੇ।
ਬਹਿ ਜਾਂਦੇ ਆ। ਜੀ
ਸ਼ਰਧਾ ਸਾਡੇ ਦੇਸ਼ ਦੇ ਵਿੱਚ ਸ਼ਰਧਾ ਜਿਹੜੀ ਹੈ ਨਾ, ਵਿਸ਼ਵਾਸ ਜਿਹੜਾ ਹੈ, ਇਹ ਬੜਾ ਪੱਕਾ ਹੁੰਦਾ ਹੈ ਪਰਮਾਤਮਾ ਦੇ ਵਿੱਚ, ਅਲੱਗ-ਅਲੱਗ ਧਰਮਾਂ ਦੇ ਵਿੱਚ।
ਜੀ ਜੀ
ਜਦੋਂ ਨਿਰਮਾਣ ਚੱਲ ਰਿਹਾ ਸੀਗਾ ਤੇ ਉਸ ਵੇਲੇ ਵੀ ਜਿਹੜੇ ਚਾਹੇ ਕਿਸੇ ਵੀ ਤਬਕੇ ਦਾ ਬੰਦਾ ਸੀਗਾ, ਅਮੀਰ ਸੀ, ਗਰੀਬ ਸੀ, ਉਹ ਹਮੇਸ਼ਾ ਚਾਹੁੰਦਾ ਸੀਗਾ ਕਿ ਚਲ ਕਿਤੇ ਨਾ ਕਿਤੇ ਇਸ ਉਸਾਰੀ ਦੇ ਵਿੱਚ ਯੋਗਦਾਨ ਪਾਵੇ, ਵਿਸ਼ਵਾਸ ਸੀ ਉਹਨਾਂ ਦਾ।
ਜੀ। ਜੀ।
ਔਰ ਇਹ ਵੀ ਦੇਖਿਆ ਗਿਆ ਕਿ ਬਹੁਤ ਸਾਰੇ ਲੋਕ ਧਰਮ ਦੀ ਆੜ ਦੇ ਵਿੱਚ ਮਾੜਾ ਕਰਮ ਕੰਮ ਤੋਂ ਕਰਨ ਤੋਂ ਗੁਰੇਜ਼ ਨਹੀਂ ਕਰਦੇ।
ਜੀ। ਜੀ ਬਿਲਕੁਲ।
ਹਿੰਦੂ ਵਿਸ਼ਵ ਪਰਿਸ਼ਦ ਵੱਲੋਂ ਇੱਕ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਲੋਕਾਂ ਨੂੰ ਜਿਹੜੇ ਫੇਕ ਆਈਡੀਆਂ ਬਣਵਾ ਕੇ ਬਣਾ ਕੇ ਲੋਕਾਂ ਤੋਂ ਚੰਦਾ ਜਿਹੜੇ ਆ ਵਸੂਲਦੇ ਸੀ, ਔਰ ਇੱਕ ਐਫ ਆਈ ਆਰ ਵੀ ਕੀਤੀ ਗਈ ਹੈ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ, ਔਰ ਚੇਤਾਵਨੀ ਦਿੱਤੀ ਗਈ ਹੈ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਕਿ ਇਹਨਾਂ ਇਹੋ ਜਿਹੇ ਜਿਹੜੇ ਗੈਰ ਮਤਲਬ ਮਾੜਾ ਕੰਮ ਕਰਦੇ ਨੇ ਧਰਮ ਦੀ ਆੜ ਦੇ ਵਿੱਚ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ਰਧਾਲੂ ਮੰਨ ਲਓ ਐ ਉਹ ਕਿਤੇ ਨਾ ਕਿਤੇ ਪਤਾ ਲੱਗਦਾ ਤੇ ਸ਼ਰਧਾਲੂ ਜਿਹੜੇ ਹੈਗੇ ਆ ਆਪਣੀ ਭਾਵਨਾ ਵਾਸਤੇ ਉੱਥੇ ਆਪਣਾ ਚੰਦਾ ਡੋਨੇਸ਼ਨ ਦੇਣ ਦੀ ਕੋਸ਼ਿਸ਼ ਕਰਦੇ ਆ, ਤਾਂ ਉਹ ਫੇਕ ਆਈਡੀਆਂ ਜਿਹੜੀਆਂ ਨੇ ਕੁਝ ਗਲਤ ਬੰਦੇ ਦਿਖਾ ਕੇ ਉਹਨਾਂ ਸ਼ਰਧਾਲੂਆਂ ਦੇ ਨਾਲ ਜਿਹੜਾ ਉਹ ਉਹ ਧੋਖਾ ਕਰਦੇ ਆ, ਉਹਨਾਂ ਤੋਂ ਚੰਦਾ ਲੈ ਕੇ ਉਹ ਜਿਹੜਾ ਹੈਗਾ ਗਲਤ ਤਰੀਕੇ ਨਾਲ ਆਪਣੇ ਕੋਲ ਵਸੂਲਦੇ ਨੇ।
ਜੀ। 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 ਜੀ।
ਸੋ ਐਫ ਆਈ ਆਰ ਹੋਈ ਹੈ, ਇਹਨਾਂ ਨੇ ਵਿਸ਼ਵ ਹਿੰਦੂ ਪਰਿਸ਼ਦ ਨੇ ਕਿਹਾ ਕਿ ਭਾਈ ਅਸੀਂ ਲੋਕਾਂ ਨੂੰ, ਉਹਨਾਂ ਨੇ ਕਿਹਾ ਕਿ ਭਾਈ ਇੱਦਾਂ ਦੀ ਕੋਈ ਕਮੇਟੀ ਜਾਂ ਇੱਦਾਂ ਦਾ ਕੋਈ ਚੀਜ਼ ਅਸੀਂ ਨਹੀਂ ਗਠਿਤ ਕੀਤੀ ਕਿ ਜਿਹੜਾ ਡਾਇਰੈਕਟਲੀ ਲੋਕਾਂ ਤੋਂ ਚੰਦਾ ਲਿਆ ਜਾਵੇ।
ਜੀ। ਜੀ।
ਸੋ ਇਹ ਜਿਹੜੀ ਚੀਜ਼ ਹੈਗੀ ਹੈ, ਅਗਰ ਜੇ ਕੋਈ ਮੰਨ ਲਓ ਭਵਿੱਖ ਦੇ ਵਿੱਚ ਅਗਰ ਚੰਦੇ ਦੀ ਕੋਈ ਗੱਲ, ਮੰਨ ਲਓ ਹਰ ਬੰਦੇ ਨੂੰ ਕਿਹਾ ਜਾਂਦਾ ਹੈ, ਜੇ ਮੰਨ ਲਓ ਕਿ ਭਾਈ ਜੇ ਕੋਈ ਸ਼ਰਧਾ ਵਸ਼ ਕੋਈ ਆਪਣਾ ਚੰਦਾ ਦੇਣਾ ਚਾਹੁੰਦਾ ਤੇ ਅਸੀਂ ਪ੍ਰੋਪਰ ਵੈਬਸਾਈਟ ਦੇ ਕੇ ਪ੍ਰੋਪਰ ਤਰੀਕੇ ਦੇ ਨਾਲ ਉਹ ਸਾਹਮਣੇ ਰੱਖਾਂਗੇ ਕਿ ਭਾਈ ਇਸ ਵੈਬਸਾਈਟ ਦੇ ਥਰੂ ਜਾਂ ਇਸ ਪੋਰਟਲ ਦੇ ਥਰੂ ਤੁਸੀਂ ਆਪਣਾ ਚੰਦਾ ਦੇ ਸਕਦੇ ਹੋ।
ਜੀ। ਜੀ।
ਪਰ ਫਿਲਹਾਲ ਕੋਈ ਕਮੇਟੀ ਗਠਿਤ ਨਹੀਂ ਹੋਈ।
ਮਤਲਬ ਜੀ ਜੀ ਜੀ।
ਜਿਹੜੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਉਹ ਫੇਕ ਆਈਡੀਆਂ ਬਣਾ ਕੇ ਲੋਕਾਂ ਤੋਂ ਚੰਦਾ ਵਸੂਲਦੇ ਸੀ।
ਜੀ, ਮਤਲਬ ਇੱਕ ਤਰ੍ਹਾਂ ਦੇ ਨਾਲ ਲੋਕਾਂ ਨੂੰ ਆਗਾਹ ਕੀਤਾ ਗਿਆ ਵਾ ਕਿ ਵੀ ਆਪਣੀਆਂ ਸ਼ਰਧਾ ਭਾਵਨਾ ਦੇ ਵਿੱਚ ਬਹਿ ਕੇ ਤੁਸੀਂ ਆਪਣੀ ਜਿਹੜੀ ਆ ਕਮਾਈ ਆ, ਜਿਹੜੀ ਆ ਧਨ ਦੌਲਤ ਆ, ਮਿਹਨਤ ਦੇ ਨਾਲ ਕਮਾਈ ਹੋਈ, ਉਹ ਖਰਾਬ ਨਾ ਕਰ ਲੈਣਾ, ਹੈ ਨਾ ਕਿਤੇ।
ਜੀ ਬਿਲਕੁਲ ਆਗਾਹ ਕੀਤਾ ਗਿਆ, ਹੂੰ ਹੂੰ ਉਹ ਖਰਾਬ ਨਾ ਕਰਨ। ਸੋ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਆਗਾਹ ਕੀਤਾ ਗਿਆ।
ਜੀ।
ਸਾਡੇ ਵੱਲੋਂ ਵੀ ਦੇਖੋ ਗੱਲ ਇਹ ਹੈ ਕਿ ਅਸੀਂ ਵੀ ਚਾਹੁੰਦੇ, ਦੇਖੋ ਸਾਡਾ ਦੇਸ਼ ਇੱਕ ਇਹੋ ਜਿਹਾ ਦੇਸ਼ ਹੈ ਭਾਰਤ, ਜਿੱਥੇ ਲੋਕ ਭਲਾਈ ਦਾ ਦੇਖੋ ਹਰ ਪਾਸੇ ਤੁਸੀਂ Punjab 'ਚ ਲਾ ਲਓ, ਆਪਣੇ ਹਰ ਪਾਸੇ ਲੰਗਰ ਲੱਗਦੇ ਰਹਿੰਦੇ ਨੇ, ਹਰ ਪਾਸੇ ਜਿਹੜਾ ਹੈਗਾ ਲੋਕ ਆਪਣੇ ਦਸ਼ਵੰਧ ਕੱਢਦੇ ਨੇ ਔਰ ਦਸ਼ਵੰਧ ਕਰਕੇ ਕੱਢ ਕੇ ਕਿਤੇ ਨਾ ਕਿਤੇ ਲੰਗਰ ਦੇ ਵਿੱਚ ਜਾਂ ਚੰਗੇ ਕਰਮ ਕੰਮਾਂ ਦੇ ਵਿੱਚ ਲਾਉਂਦੇ ਨੇ।
ਜੀ। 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 ਜੀ।
ਸੋ ਜੇ ਪਰ ਕੋਈ ਬੰਦਾ ਇਸ ਦਸ਼ਵੰਧ ਦਾ ਮੰਨ ਲਓ ਗਲਤ ਇਸਤੇਮਾਲ ਕਰਦਾ ਹੈ ਤਾਂ ਫਿਰ ਉਹ ਥੋੜ੍ਹਾ ਜਿਹਾ ਦਿੱਕਤ ਲੋਕਾਂ ਦੀ ਇਹ ਭਾਵਨਾ ਦੇ ਵਿੱਚ ਵੀ ਥੋੜ੍ਹਾ ਜਿਹਾ ਸ਼ੱਕ ਪੈਦਾ ਹੋ ਜਾਏਗਾ ਕਿ ਯਾਰ ਸਾਡਾ ਜਿਹੜਾ ਹੈਗਾ ਦਸ਼ਵੰਧ ਸਹੀ ਪਾਸੇ ਜਾ ਰਿਹਾ ਕਿ ਨਹੀਂ ਜਾ ਰਿਹਾ।
ਮਾਲ ਜੀ। ਹੋ ਜਾਂਦੀ ਆ। ਦਸਵੰਧ। ਜੀ।
ਸੋ ਇਹੋ ਜਿਹੇ ਲੋਕਾਂ ਦੇ ਖਿਲਾਫ ਦੇਖੋ ਮਾਮਲਾ ਦਰਜ ਹੋਣਾ ਚਾਹੀਦਾ ਔਰ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੀਆਂ ਜਿਹੜੇ ਲੋਕਾਂ ਦੀਆਂ ਸ਼ਰਧਾਲੂਆਂ ਦੀਆਂ ਜਿਹੜੀਆਂ ਭਾਵਨਾਵਾਂ ਨਾਲ ਖੇਡਦੇ ਨੇ।
ਜੀ। ਖੇਡਦੇ।
ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਤਾਂ ਅੱਜ ਭਖਦੀ ਸਿਆਸਤ ਦੇ ਵਿੱਚ ਕਈ ਮੁੱਦਿਆਂ ਤੇ ਗੱਲਬਾਤ ਕੀਤੀ ਗਈ ਹੈ, ਦੇਸ਼ ਦੇ ਵਿੱਚ, ਦੇਸ਼ ਦੁਨੀਆ ਦੇ ਵਿੱਚ ਚੱਲ ਰਹੇ ਮੁੱਦਿਆਂ ਨੂੰ ਲੈ ਕੇ ਤੇ ਨਵੇਂ ਸਾਲ ਦੇ ਵਿੱਚ ਜਿਹੜੇ ਪ੍ਰੋਜੈਕਟ ਆ ਰਹੇ ਨੇ, ਸਰਕਾਰਾਂ ਦੇ ਵੱਲੋਂ ਲਿਆਂਦੇ ਜਾ ਰਹੇ ਨੇ, ਉਹਨਾਂ ਦੇ ਉੱਤੇ ਗੱਲਬਾਤ ਕੀਤੀ ਗਈ ਹੈ। ਇਸ ਤੋਂ ਇਲਾਵਾ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਦੇਸ਼ ਦੁਨੀਆ ਦੇ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।